ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੁੜੀ ਸੰਗਰ ਜੀ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਜੀ। ਇਸ ਪਿੰਡ ਤੋਂ ਜੈਤੋ ਸ਼ਹਿਰ ਅਠਾਰਾਂ ਕਿਲੋਮੀਟਰ ਆ ਜੀ ਤੇ ਮੁਕਤਸਰ ਸਾਹਿਬ ਹੈਗਾ ਜੀ ਵੀਹ ਬਾਈ ਕਿਲੋਮੀਟਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਨਗ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਮੇਰਾ ਹੈਪੀ ਹੈ, ਪਿੰਡ ਗੁੜੀ ਸੰਗਰ ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਚੁਤਾਲੀ ਜ਼ੀਰੋ ਅਠਤਾਲੀ।
ਠੀਕ ਹੈ ਵੀਰੇ, ਘਰ ਦੀ ਹੈ ਜੀ ਵੈੜ?
ਹਾਂਜੀ, ਇਹਨੂੰ ਹੋ ਗਏ ਦੋ ਤਿੰਨ ਸਾਲ ਲਈ ਨੂੰ ਆਪਾਂ ਨੂੰ।
ਠੀਕ ਹੈ ਜੀ।
ਤੇ ਆਪਣੇ ਕੋਲੇ ਦੋ ਸੂਏ ਸੂਗੀ ਇਹ ਬਈ, ਤੀਜੇ ਸੂਏ ਸੂਗੀ ਹੁਣ, ਪਹਿਲੇ ਸੂਏ ਆਪਾਂ ਲਈ ਸੀ ਇਹ।
ਜਾਣੀ ਆਪਣੇ ਕੋਲ ਹੀ ਸੂਈ ਆ। ਹੁਣ ਕਿੰਨਵੇਂ ਸੂਏ ਸੂਗੀ ਜੀ? ਹੁਣ ਤੀਜੇ ਤੋਂ। ਠੀਕ ਹੈ ਵੀਰੇ।
ਹਾਂਜੀ ਬਈ।
ਤੇ ਕਿੰਨੇ ਸਮੇਂ ਦੀ ਗੱਭਣ ਆ ਤੀਜੇ ਸੂਏ ਵਾਸਤੇ?
ਇਹ ਸੱਤ ਮਹੀਨਿਆਂ ਦੀ ਵੀ ਕਨਫਰਮ ਹੈ, ਚੈੱਕ ਪਾਸ ਹੈ।
ਚੈੱਕ ਪਾਸ ਕੋਈ ਵੀ ਵੀਰ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ।
ਡਾਕਟਰ ਹਾਂਜੀ ਹਾਂਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਹੈ ਜੀ। ਤੇ ਦੁੱਧੋਂ ਹੁਣ ਥਣਾਂ ਦੀ ਗਾਰੰਟੀ ਹੈ ਜੀ?
ਦੁੱਧੋਂ ਬਈ ਡਰਾਈ ਹੈ, ਥਣਾਂ ਦੀ ਗਾਰੰਟੀ ਹੈ ਬਈ ਸਹੀ।
ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹਨੇ ਹੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਜੀ।
ਚੋਇਆ ਵਾ।
ਹਾਂਜੀ, ਆਪਾਂ ਦੋ ਸੂਏ ਚੋਈ ਵੀ ਆਪ ਇਹ, ਮੱਝਾਂ ਵਰਗਾ ਦੁੱਧ।
ਮੱਝਾਂ ਵਰਗਾ ਹੀ ਹੋਊ ਦੁੱਧ ਵੀ।
ਹਾਂਜੀ, ਠੰਡੀ ਸੀਲ ਬਈ ਪੂਰੀ ਹੈ।
ਠੰਡੀ ਸੀਲ ਵੀ ਪੂਰੀ ਆ। ਜਿਹੜਾ ਇਹਦੇ ਸੀਮਨ ਲੱਗਿਆ ਕੋਈ ਰਿਕਾਰਡ ਹੈਗਾ ਜੀ ਉਹਦਾ?
ਸੀਮਨ ਦਾ ਰਿਕਾਰਡ ਤਾਂ ਨਹੀਂ ਬਈ, ਐਵੇਂ ਕਹਿ ਦਈਏ ਤੁਹਾਨੂੰ ਵੀ, ਕਿਉਂਕਿ ਆ ਘਰ ਘੁਰ ਪਾਈ ਜਾਂਦੇ ਕਰਕੇ ਨਾ ਰੱਖਿਆ ਨਹੀਂ ਗਿਆ ਨਿਗਾਹ 'ਚ।
ਠੀਕ ਹੈ, ਰੱਖਿਆ ਨਹੀਂ।
ਹੁਣ ਵੀ ਇਹ ਤਾਂ ਹੀ ਆਪਾਂ ਸੇਲ ਕਰਦੇ ਆਂ ਵੀ ਦੁੱਧ ਦਾ ਥੋੜਾ ਜਿਹਾ ਔਖਾ ਹੈ।
ਠੀਕ ਹੈ, ਦੁੱਧ ਦਾ ਔਖਾ, ਮਿਸਤਰੀ ਲੱਗੇ ਹੋਏ ਜੀ।
ਹਾਂ, ਮਿਸਤਰੀ ਲੱਗੇ ਹੋਏ ਆ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰੇ।
ਠੀਕ।
ਸੂਆ ਬਾਈ ਦੱਸਦਾ ਕਿ ਹੁਣ ਤੀਜਾ ਸੂਗੀ, ਸੱਤਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਬਈ ਜਦੋਂ ਤੁਸੀਂ ਕੋਈ ਵੀ ਗੱਭਣ ਪਾਸ ਪਸ਼ੂ ਲੈਣ ਜਾਂਦੇ ਹੁੰਦੇ ਆ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਜਾਇਆ ਕਰੋ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਕੇ ਆਇਆ ਕਰੋ, ਕਿਉਂਕਿ ਵੀਰੇ ਸਮਾਂ ਗਰਮੀ ਦਾ। ਮੋੜ ਲਿਆਈ ਵੀਰੇ। ਦੁੱਧੋਂ ਇਸ ਵਕਤ ਡਰਾਈ ਹੈ ਜੀ ਬਿਲਕੁਲ, ਥਣਾਂ ਦੀ ਗਾਰੰਟੀ ਹੋਊਗੀ ਉਹਦੇ ਵੱਲੋਂ ਪਾਸੋਂ, ਬੇਫਿਕਰ ਹੋ ਜਾਓ ਜੀ। ਸੱਜਰ ਦਾ ਬਾਈ ਦੱਸਦਾ ਕਿ ਅਠਾਰਾਂ ਕਿਲੋ ਦੁੱਧ ਆਪਣਾ ਚੋਇਆ ਵਾ ਜੀ। ਆਪਾਂ ਤੁਹਾਨੂੰ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਨਾਰਮਲ ਆ, ਪਰ ਵੇਲ ਬਹੁਤ ਜ਼ਿਆਦਾ ਜੀ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਇਧਰਲੇ ਪਾਸੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਲਓ ਜੀ, ਇਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਈ ਇਹਦੀ ਆਪਾਂ ਚਾਲੀ ਹਜ਼ਾਰ ਰੁਪਇਆ ਕਰਦੇ ਹਾਂ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ। ਡਿਮਾਂਡ ਇਹਦੀ ਬਾਈ ਕਹਿੰਦਾ ਚਾਲੀ ਹਜ਼ਾਰ ਰੁਪਿਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।